ਤਕਰੀਬਨ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚੋਂ ਆਪਾਂ ਕਰ ਚੁੱਕੇ ਹਾਂ ਕੁਝ ਜ਼ਿਲ੍ਹੇ, ਜਿਵੇਂ ਆਪਣੇ ਹੁਸ਼ਿਆਰਪੁਰ ਕਰ ਲਿਆ, ਰੂਪਨਗਰ ਕਰ ਲਿਆ ਤੇ ਇਸ ਤੋਂ ਪਹਿਲੇ ਆਪਾਂ ਫਰੀਦਕੋਟ ਕੀਤਾ ਸੀ। ਅੱਜ ਆਪਾਂ ਕਰਨ ਜਾ ਰਹੇ ਹਾਂ Fatehgarh Sahib. ਤਾਂ Fatehgarh Sahib ਜਿਹੜਾ ਹਿੱਸਾ ਹੁੰਦਾ ਸੀਗਾ ਪੈਪਸੋ, ਜਿਹੜੀ 1948 ਤੋਂ ਜਦੋਂ ਬਣੀ ਸੀ ਉਸ ਟਾਈਮ, ਤੇ ਉਸ ਤੋਂ ਬਾਅਦ ਜਿਹੜਾ ਬਾਅਦ 'ਚ ਇਹਨੂੰ ਉਪ ਤਹਿਸੀਲ ਬਣਾ ਦਿੱਤਾ ਗਿਆ ਸੀਗਾ ਤੇ ਬਾਅਦ 'ਚ ਵਾਪਿਸ 1992 'ਚ ਜਿਹੜਾ ਜ਼ਿਲ੍ਹਾ ਬਣਿਆ ਸੀਗਾ। ਤਾਂ ਉਹਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ। ਇਹਦੇ ਜਿਹੜੇ ਆਪਣੇ ਆਸੇ-ਪਾਸੇ ਜਿਹੜੇ ਜ਼ਿਲ੍ਹੇ ਨੇ, ਉਹਨਾਂ ਦੀ ਗੱਲ ਕਰਦੇ ਹਾਂ ਪਹਿਲਾਂ। ਤਾਂ ਇਹ ਪਹਿਲੇ ਹੈ Fatehgarh Sahib. Fatehgarh Sahib. ਤਾਂ ਇਹਦਾ ਜਿਹੜਾ ਇਤਿਹਾਸ ਹੈ, ਉਹ ਜੁੜਿਆ ਹੋਇਆ ਬਾਬਾ ਬੰਦਾ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਜਿਹੜੇ ਛੋਟੇ ਸਾਹਿਬਜ਼ਾਦੇ। ਤੇ ਇਹਨੂੰ ਜਦੋਂ ਬੰਦਾ ਬਹਾਦਰ ਨੇ ਜਿੱਤਾ ਸੀ, ਤਾਂ ਕਰਕੇ ਇਹਦਾ ਨਾਮ Fatehgarh Sahib ਪਿਆ। ਨਾਲੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਫਤਿਹ ਸਾਹਿਬ, ਉਹਨਾਂ ਦੇ ਕਾਰਨ ਵੀ ਇਹਦਾ ਨਾਮ ਜਿਹੜਾ Fatehgarh Sahib ਪਿਆ। ਜਦੋਂ ਬੰਦਾ ਬਹਾਦਰ ਨੇ ਜਿੱਤਿਆ ਸੀ ਤਾਂ ਇਹਦਾ ਨਾਮ ਪਿਆ ਸੀ ਜੀਤਾਂ ਵਾਲਾ ਸ਼ਹਿਰ ਫਤਿਹਗੜ੍ਹ। ਤੇ ਸ਼ਹੀਦੀ ਹੋਈ ਸੀ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ, ਉਸ ਟਾਈਮ ਜਦੋਂ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਜਿਹੜੇ ਜ਼ੋਰਾਵਰ ਤੇ ਫਤਿਹ, ਉਹਨਾਂ ਵਿੱਚੋਂ ਫਤਿਹ ਸਾਹਿਬ ਦੇ ਨਾਮ ਤੇ ਵੀ ਇਹਦਾ ਨਾਮ ਜਿਹੜਾ ਪਿਆ ਹੈ। ਇਸ ਤੋਂ ਕੁਝ ਦੂਰ ਜਿਹੜਾ ਉੱਧਰ ਸਰਹਿੰਦ ਹੈ, ਜਿੱਥੇ ਸ਼ਹੀਦੀ ਜਿਹੜੀ ਹੋਈ ਸੀ, ਵਜ਼ੀਰ ਜਿਹੜਾ ਨਵਾਬ ਸੀਗਾ ਉੱਥੋਂ ਦਾ ਜਿਹੜਾ ਵਜ਼ੀਰ ਖਾਨ, ਤੇ ਉਸ ਟਾਈਮ ਉਹਨੇ ਜਿਹੜਾ ਕੀ ਕੀਤਾ ਸੀਗਾ, ਉਹਨਾਂ ਨੂੰ ਸੰਸਕਾਰ ਵਾਸਤੇ ਜਗ੍ਹਾ ਵੀ ਜਿਹੜਾ ਦੇਣ ਤੋਂ ਇਨਕਾਰ ਕਰਤਾ ਸੀਗਾ। ਲੇਕਿਨ ਉਸ ਟਾਈਮ ਜਿਹੜਾ ਗੁਰੂ ਜੀ ਦਾ ਭਗਤ ਹੁੰਦਾ ਸੀਗਾ ਟੋਡਰਮਲ, ਉਹਨੇ ਇੱਥੇ ਮਹਿੰਗੀ ਜਿਹੜੀ ਜ਼ਮੀਨ ਲੈ ਕੇ ਤੇ ਜਿਹੜਾ ਸੰਸਕਾਰ ਕਰਵਾਇਆ ਸੀਗਾ। ਉਹਨਾਂ ਦੇ ਕਾਰਨ ਇੱਥੇ ਚਾਰ ਗੇਟ ਜਿਹੜੇ Fatehgarh Sahib ਵਿੱਚ ਬਣੇ ਹੋਏ ਨੇ। ਬੰਦਾ ਬਹਾਦਰ ਹੋ ਗਿਆ, ਟੋਡਰਮਲ ਹੋ ਗਿਆ ਤੇ ਇੱਕ ਮੋਤੀ ਰਾਮ ਹੁੰਦੇ ਸਨ ਤੇ ਇੱਕ ਪਰਸਨ ਹੋਰ ਸੀ, ਮਤਲਬ ਚਾਰ ਗੇਟ ਉਹਨਾਂ ਦੇ ਨਾਮ ਦੇ ਜਿਹੜੇ ਬਣੇ ਹੋਏ ਹਨ ਇੱਥੇ। ਤਾਂ ਇੱਥੇ ਗੁਰਦੁਆਰਾ Fatehgarh Sahib ਹੈ, ਗੁਰਦੁਆਰਾ ਜੋਤੀ ਸਰੂਪ ਵੀ ਹੈ, ਕਿਉਂਕਿ ਜਿਹੜਾ ਇੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਸੀਗੇ, ਉਹਨਾਂ ਦਾ ਜਿਹੜਾ ਸੰਸਕਾਰ ਕਰਵਾਇਆ ਸੀਗਾ, ਤਾਂ ਕਰਕੇ ਇੱਥੇ ਜਿਹੜਾ ਜੋਤੀ ਸਰੂਪ ਵੀ ਗੁਰਦੁਆਰਾ ਵੀ ਬਣਿਆ ਹੋਇਆ ਹੈ। ਤੇ ਇਸ ਦੀਆਂ ਤਹਿਸੀਲਾਂ ਨੇ ਅਮਲੋਹ, ਬੱਸੀ ਪਠਾਣਾ, ਖਮਾਣੋ, Fatehgarh Sahib ਖੁਦ। ਤਾਂ 1 ਮਿੰਟ। ਜਿਹੜੀਆਂ ਇਹ ਤਹਿਸੀਲਾਂ ਕਿਹੜੀਆਂ ਕਿਹੜੀਆਂ?
ਖੁਮਾਣੋ ਇੱਧਰ ਤੇ ਬੱਸੀ ਪਠਾਣਾ ਤੇ ਅਮਲੋਹ, ਇਹ ਵਾਲਾ ਜਿਹੜਾ ਇੱਧਰ, ਤੇ ਫਤਿਹਗੜ੍ਹ ਸਾਹਿਬ ਖੁਦ। ਇਹਦੇ ਜਿਹੜੇ ਨੇਬਰ 'ਚ ਜਿਹੜੇ ਜ਼ਿਲ੍ਹੇ ਨੇ, ਇੱਧਰ ਹੋ ਗਿਆ ਲੁਧਿਆਣਾ, ਇੱਧਰ ਹੋ ਗਿਆ ਸੰਗਰੂਰ ਤੇ ਇੱਧਰ ਹੋ ਗਿਆ ਪਟਿਆਲਾ ਤੇ ਉਸ ਤਰਫ ਮੋਹਾਲੀ ਤੇ ਇੱਧਰ ਰੂਪਨਗਰ ਜਾਂ ਰੋਪੜ। ਤੇ ਇਹ ਮੈਂ ਦੱਸਤਾ ਵੀ ਜਿਹੜਾ ਇੱਥੇ ਗੁਰਦੁਆਰਾ ਕਿਹੜਾ ਹੈ, ਫਤਿਹਗੜ੍ਹ ਸਾਹਿਬ। ਗੁਰਦੁਆਰਾ ਫਤਿਹਗੜ੍ਹ ਸਾਹਿਬ ਹੀ ਹੈ, ਜੋ ਕਿ ਕਿਹਦੇ ਨਾਲ ਜੁੜਿਆ ਹੋਇਆ ਹੈ? ਛੋਟੇ ਸਾਹਿਬਜ਼ਾਦੇ ਤੇ ਨਾਲ ਅੱਗੇ ਸਰਹਿੰਦ ਹੈਗਾ ਉਧਰ, ਉਹ ਜੁੜਿਆ ਹੋਇਆ ਹੈ ਸਰਹਿੰਦ ਜਿਹੜਾ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਆਪਣੇ ਕੰਧਾਂ ਤੇ ਚਿਣਵਾਤਾ ਸੀਗਾ ਸਰਹਿੰਦ ਦੇ ਨਵਾਬ ਨੇ ਜਦੋਂ, ਤਾਂ ਉਹਨੇ ਥਾਂ ਜਿਹੜੀ ਦੇਣ ਤੋਂ ਮੁਕਰ ਗਿਆ ਸੀ, ਤਾਂ ਟੋਡਰਮਲ ਨੇ ਇੱਥੇ ਥਾਂ ਦਵਾਈ ਸੀਗੀ। ਭਗਤ ਸੀਗਾ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਵੱਡਾ। ਤੇ ਉਸ ਤੋਂ ਬਾਅਦ ਜਿਹੜਾ ਅਮਲੋਹ ਹੈ, ਅਮਲੋਹ 'ਚ ਵੀ ਇੱਕ ਗੁਰਦੁਆਰਾ ਹੈਗਾ, ਜਿਹਦਾ ਇੱਥੇ ਫੇਜ਼ ਨਾਮ ਦਾ ਜਿਹੜਾ ਸਿੱਖ ਹੁੰਦਾ ਸੀਗਾ, ਉਹਨੇ ਵਸਾਇਆ ਸੀਗਾ ਇਹਨੂੰ। ਤੇ ਬੱਸੀ ਪਠਾਣ ਜਿਹੜੇ ਹੈਗਾ, ਇਹ ਸੀਗੇ, ਬੱਸੀ ਜਿਹੜਾ ਹੈਗੀ ਸੀ ਰਾਜਪੂਤ ਔਰਤ ਸੀਗੀ ਇੱਕ। ਤੇ ਪਠਾਣ ਨਾਲੇ ਮਿਲੇ ਹੋਏ ਸੀਗੇ, ਪਲੱਸ ਪਠਾਣ ਸੀਗੇ, ਮਤਲਬ ਇਹਨਾਂ ਨੇ ਵਸਾਇਆ ਸੀਗਾ। ਤੇ ਆਹ ਜਿਹੜਾ ਖੁਮਾਣੋ ਆ, ਆਹ ਰਾਜਪੂਤਾਂ ਨੇ ਵਸਾਇਆ ਸੀਗਾ। ਇਸ ਤੋਂ ਇਲਾਵਾ ਜਿਹੜਾ ਆਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ, ਇਸ ਤੋਂ ਕੁਝ ਦੂਰੀ ਤੇ ਜਿਹੜਾ ਆਪਣੇ ਹੈਗੀ ਆ ਗੀਰਤ ਦੀ ਮਜ਼ਾਰ, ਤੇ ਦੋ ਹੋਰ ਨੇ ਇੱਥੇ ਮਜ਼ਾਰ ਜਿਹੜੇ, ਇੱਕ ਦਰਗਾਹ ਹੈ, ਇੱਕ ਦਰਗਾਹ ਅਹਿਮਦ ਫਾਰੂਕੀ ਦੀ, ਅਹਿਮਦ ਫਾਰੂਕੀ ਦੀ ਜਿਹੜੀ ਦਰਗਾਹ ਹੈ, ਉਸ ਦੇ ਨਾਲ ਹੀ ਇੱਕ ਜਿਹੜੇ ਉਸਤਾਦ ਹੁੰਦੇ ਸਨ ਸ਼ਿਲਪਕਾਰ, ਉਹਨਾਂ ਦੀ ਜਿਹੜੀ ਸ਼ਾਗਿਰਦ ਸੀਗੀ ਉੱਥੇ, ਨਾਲੇ ਇੱਕ ਹੋਰ ਉਹਨਾਂ ਦੇ ਨਾਲ ਜਿਹੜੇ ਸਹਾਇਕ ਸੀਗੇ, ਉਹਨਾਂ ਦੀ ਵੀ ਜਿਹੜੀ ਆਪਣੇ ਇਹ ਜਿਹੜੀ ਦਰਗਾਹ, ਇਹਨੂੰ ਰੋਜ਼ਾ ਕਹਿੰਦੇ ਆ। ਤੇ ਆਹ ਜਿਹੜੀ ਸ਼ਿਲਪਕਾਰ ਸੀਗੇ ਜਿਹੜੇ ਉੱਥੇ ਸ਼ਿਲਪਕਾਰ ਜਿਹੜੇ ਆਕਾਰ ਦਿੰਦੇ ਸੀਗੇ, ਉਹ ਸ਼ਾਗਿਰਦ ਮਜ਼ਾਰ ਕਹਿੰਦੇ ਉਹਨੂੰ। ਤੇ ਇਸ ਤੋਂ ਇਲਾਵਾ ਇਹਦੇ 'ਚ ਮੰਡੀ ਗੋਬਿੰਦਗੜ੍ਹ ਹੈ, ਜਿਹੜਾ ਇਸਪਾਤ ਨਗਰ ਹੈ, ਮੰਡੀ ਗੋਬਿੰਦਗੜ੍ਹ। ਤੇ ਇੱਕ ਜਗ੍ਹਾ ਇੱਥੇ ਸੰਘੋਲ, ਜੋ ਕਿ ਜੁੜੀ ਹੋਈ ਹੈ ਕਿਹਦੇ ਨਾਲ? ਹੜੱਪਾ ਸਭਿਅਤਾ ਨਾਲ। ਆਪਣੇ ਇਹਦੇ ਅਵਸ਼ੇਸ਼ ਮਿਲੇ ਆ Fatehgarh Sahib ਚੋਂ, ਜ਼ਿਲ੍ਹੇ ਚੋਂ, ਸੰਘੋਲ ਥਾਂ ਤੋਂ। ਉਹ ਪੁਰਾਣਾ ਜਿਹੜਾ ਹੜੱਪਾ ਸਭਿਅਤਾ ਦੇ ਜਿਹੜੇ ਉਹ ਅਵਸ਼ੇਸ਼ ਮੰਨੇ ਜਾਂਦੇ ਆ। ਤਾਂ ਇਹ ਸੀਗਾ ਆਪਣੇ ਲਗਭਗ ਜਿਹੜਾ ਮੇਨ ਮੇਨ ਚੀਜ਼ਾਂ। ਕੁਝ ਚੀਜ਼ਾਂ ਹੋਰ ਜਿਹੜੀਆਂ ਇਹਦੇ 'ਚ ਤੁਸੀਂ ਐਡ ਕਰ ਸਕਦੇ ਹੋ। ਧੰਨਵਾਦ।